ਮੈਨੂੰ ਦਰਸ ਅੱਲਾ ਦਾ ਉਸ ਵੇਲੇ ਹੋ ਜਾਣਾ, ਜਾ ਕੇ ਜੱਜ ਸਾਹਿਬਾਂ ਨੂੰ ਮੈਂ ਸੀਨੇ ਨਾਲ ਲਾਇਆ। ਜਾ ਕੇ ਜੱਜ ਸਾਹਿਬਾਂ ਨੂੰ ਮੈਂ ਸੀਨੇ ਨਾਲ ਲਾਇਆ।
ਮੈਨੂੰ ਦਰਸ ਅੱਲਾ ਦਾ ਉਸੇ ਵੇਲੇ ਹੋ ਜਾਣਾ, ਮੈਨੂੰ ਦਰਸ ਅੱਲਾ ਦਾ ਉਸੇ ਵੇਲੇ ਹੋ ਜਾਣਾ। ਜਾ ਕੇ ਜੱਜ ਸਾਹਿਬਾਂ ਨੂੰ ਮੈਂ ਸੀਨੇ ਨਾਲ ਲਾਇਆ, ਜਾ ਕੇ ਜੱਜ ਸਾਹਿਬਾਂ ਨੂੰ ਮੈਂ ਸੀਨੇ ਨਾਲ ਲਾਇਆ।
ਸੁਰਿੰਦਰ ਛਿੰਦਾ ਜੋ ਅੱਜ ਸਾਡੇ ਵਿਚਕਾਰ ਮੌਜੂਦ ਨਹੀਂ ਹੈ, ਉਹਨਾਂ ਦਾ ਅੱਜ ਸਵੇਰੇ ਸਾਢੇ ਛੇ ਵਜੇ ਦੇਹਾਂਤ ਹੋ ਗਿਆ, ਜਿਸ ਤੋਂ ਬਾਅਦ ਪੂਰੀ ਪੰਜਾਬੀ ਇੰਡਸਟਰੀ ਸੋਗ ਦੇ ਵਿੱਚ ਹੈ। ਲੇਕਿਨ ਇਸ ਦੌਰਾਨ ਉਹਨਾਂ ਦੀਆਂ ਬਹੁਤ ਸਾਰੀਆਂ ਪੁਰਾਣੀਆਂ ਯਾਦਾਂ ਸੋਸ਼ਲ ਮੀਡੀਆ ਤੇ ਇੱਕ ਵਾਰੀ ਫਿਰ ਤੋਂ ਵਾਇਰਲ ਹੋ ਰਹੀਆਂ ਨੇ। ਫੈਨਸ ਉਹਨਾਂ ਨੂੰ ਦੇਖ ਕੇ ਇਮੋਸ਼ਨਲ ਵੀ ਹੋ ਰਹੇ ਨੇ। ਹਾਲ ਹੀ ਵਿੱਚ ਸੁਰਿੰਦਰ ਛਿੰਦਾ ਦੀ ਮਿਰਜ਼ਾ ਕਾਉਂਦਿਆਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ ਤੇ ਸਿੱਧੂ ਮੂਸੇਵਾਲੇ ਦੀ ਮਿਰਜ਼ਾ ਕਾਉਂਦਿਆਂ ਦੀ ਵੀਡੀਓ ਵੀ ਸਾਹਮਣੇ ਆਈ, ਜਿਸ ਦੇ ਵਿੱਚ ਦੋਵੇਂ ਹੀ ਕਲਾਕਾਰ ਮਿਰਜ਼ਾ ਗਾਉਂਦੇ ਹੋਏ ਨਜ਼ਰ ਆਏ। ਛਿੰਦਾ ਦੇ ਮਿਰਜ਼ੇ ਦੇ ਮੁਰੀਦ ਸਿੱਧੂ ਮੂਸੇਵਾਲਾ ਵੀ ਸੀ। ਤੁਸੀਂ ਵੀ ਸੁਣੋ ਇਸ ਵੀਡੀਓ ਦੇ ਵਿੱਚ ਦਮਦਾਰ ਕਲਾਕਾਰ ਦੀ ਆਵਾਜ਼ ਦੇ ਵਿੱਚ ਇੱਕ ਖਾਸ ਗੀਤ।
ਮੈਨੂੰ ਦਰਸ ਅੱਲਾ ਦਾ ਉਸ ਵੇਲੇ ਹੋ ਜਾਣਾ, ਜਾ ਕੇ ਜੱਜ ਸਾਹਿਬਾਂ ਨੂੰ ਮੈਂ ਸੀਨੇ ਨਾਲ ਲਾਇਆ। ਜਾ ਕੇ ਜੱਜ ਸਾਹਿਬਾਂ ਨੂੰ ਮੈਂ ਸੀਨੇ ਨਾਲ ਲਾਇਆ।
ਮੈਨੂੰ ਦਰਸ ਅੱਲਾ ਦਾ ਉਸੇ ਵੇਲੇ ਹੋ ਜਾਣਾ, ਮੈਨੂੰ ਦਰਸ ਅੱਲਾ ਦਾ ਉਸੇ ਵੇਲੇ ਹੋ ਜਾਣਾ। ਜਾ ਕੇ ਜੱਜ ਸਾਹਿਬਾਂ ਨੂੰ ਮੈਂ ਸੀਨੇ ਨਾਲ ਲਾਇਆ, ਜਾ ਕੇ ਜੱਜ ਸਾਹਿਬਾਂ ਨੂੰ ਮੈਂ ਸੀਨੇ ਨਾਲ ਲਾਇਆ। ਹੋ ਬੱਕੀਏ ਹਵਾ ਦੇ ਨਾਲ ਕਰਾ ਦੇ ਤੂੰ ਅੱਜ ਗੱਲਾਂ ਨੀ, ਬੱਕੀਏ ਹਵਾ ਦੇ ਨਾਲ ਕਰਾ ਦੇ ਤੂੰ ਅੱਜ ਗੱਲਾਂ ਨੀ। ਜੱਟੀ ਮਰ ਜੂਗੀ ਜੇ ਮੈਂ ਨਜ਼ਰੀ ਨਾ ਆਇਆ, ਜੱਟੀ ਮਰ ਜੂਗੀ ਜੇ ਮੈਂ ਨਜ਼ਰੀ ਨਾ ਆਇਆ। ਸਾਡਾ ਜਨਮ ਜਨਮ ਤੱਕ ਸਾਥ ਨਿਭੂਗਾ ਬੱਕੀਏ ਨੀ, ਜਨਮ ਜਨਮ ਤੱਕ ਸਾਥ ਨਿਭੂਗਾ ਬੱਕੀਏ ਨੀ। ਬਾਈ ਕੇ ਕੌਲ ਖੁਦਾ ਦੇ ਜੱਟ ਨੇ ਲੇਖ ਲਿਖਾਇਆ, ਬਾਈ ਕੇ ਕੌਲ ਖੁਦਾ ਦੇ ਜੱਟ ਨੇ ਲੇਖ ਲਿਖਾਇਆ।